ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ YouTube ਦਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਫਟਾਫਟ ਜਾਓ, ਸਭ ਤੋਂ ਪਹਿਲੇ ਮੇਰੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਯਾਰ ਇਹ Mehakpreet ਦਾ ਕੀ ਰੋਲਾ ਪੈ ਗਿਆ, ਓਏ ਹੋਏ ਹੋਏ ਹੋਏ। ਵੈਸੇ ਮੈਂ ਵੀਡੀਓ ਤਾਂ ਕੋਈ ਹੋਰ ਬਣਾਇਆ ਸੀਗਾ ਪਹਿਲਾਂ, ਫਿਰ ਮੈਂ ਕਿਹਾ ਚਲੋ ਇਹਦੇ ਬਾਰੇ ਪਹਿਲਾਂ ਗੱਲ ਕਰਦੇ ਹਾਂ। ਮੈਕੂ ਕੀ ਗੱਲ ਹੋ ਗਈ? ਮੈਂ ਇਹਦੀ ਉਹ ਮਤਲਬ ਇਹਦੇ ਐਕਸ ਹਸਬੈਂਡ ਦੀ ਉਹ ਰਿਕਾਰਡਿੰਗ ਸੁਣੀ ਹੋਈ ਹੈ ਨਾ, ਮੈਂ ਸੀਰੀਅਸਲੀ ਸ਼ੌਕਡ ਹੋ ਗਈ ਹਾਂ। ਮੈंने ਕਿਹਾ ਯਾਰ ਇਦਾਂ ਵੀ ਹੋ ਸਕਦਾ ਹੈ? ਮਤਲਬ ਕਿ ਸੋਲਾਂ ਸਾਲ ਦੀ ਕੁੜੀ, ਸੋਚੋ ਤੁਸੀਂ, ਇੱਕ ਸੋਲਾਂ ਸਾਲ ਦੀ ਕੁੜੀ ਦੇ ਤਿੰਨ ਵਿਆਹ ਹੋ ਚੁੱਕੇ ਐ, ਤਿੰਨ ਵਾਰ ਭੱਜ ਚੁੱਕੀ ਹੈ, ਚੌਥੀ ਵਾਰ ਭੱਜਣ ਦੀ ਤਿਆਰੀ ਹੈ। ਦੇਖੋ ਇਹ ਚੀਜ਼ਾਂ ਸਮਾਜ ਨੂੰ ਕੀ ਸੇਧ ਦੇ ਰਹੀਆਂ। ਫਿਰ ਅਸੀਂ ਜਦੋਂ ਰੋਕਦੇ ਹਾਂ ਤਾਂ ਸਾਨੂੰ ਆ ਕੇ ਕਹਿੰਦੇ ਤੁਹਾਡੀ ਰੋਟੀ ਇਹਨਾਂ ਦੇ ਸਿਰ ਚੱਲਦੀ ਹੈ, ਤੁਸੀਂ ਆਹ, ਤੁਸੀਂ ਉਹ, ਫਲਾਣਾ ਢਮਕਾਣਾ, ਇਹ ਉਹ, ਲਟਰਮ ਪਟਰਮ। ਫਿਰ ਤੁਸੀਂ ਆ ਕੇ ਸਾਨੂੰ ਸੁਣਾਉਂਦੇ ਹੋ ਬਹਿ ਕੇ। ਕਿਉਂ ਹੁਣ ਬੋਲੋ, ਹੁਣ ਕਿੱਥੇ ਵੂਮਨ ਸੈੱਲ ਵਾਲੇ ਸਾਰੇ? ਜਾਓ ਪੁੱਛੋ ਉਹਨੂੰ, ਉਹਦੇ ਪੇਰੈਂਟਸ ਨੂੰ ਪੁੱਛੋ, ਯਾਰ ਤੁਸੀਂ ਸੋਲਾਂ ਸਾਲ ਦੀ ਕੁੜੀ ਯਾਰ ਤਿੰਨ ਵਾਰ ਵਿਆਹ ਚੁੱਕੇ ਹੋ ਤੁਸੀਂ। ਬਾਕੀ ਮੈਂ ਨਾਲ ਨਾਲ ਸੁਣਦੀ ਹਾਂ ਰਿਕਾਰਡਿੰਗ ਤੇ ਨਾਲ ਨਾਲ ਤੁਸ ਗੱਲ ਕਰਦੇ ਹਾਂ ਆਪਾਂ। ਸੋ ਵੀਰੇ ਦੀ ਗੱਲ ਹੋਈ ਸੀ, ਜਸ ਵੀਰੇ ਦੀ, ਉਹਨਾਂ ਨੇ ਪਾਈ ਹੈ ਤੇ ਮੈਂ ਉਹਨਾਂ ਦੀ ਵੀਡੀਓ ਤੋਂ ਹੀ ਲਵਾਂਗੀ, ਕੁਝ ਕਲਿੱਪਸ ਲਵਾਂਗੀ। ਤੇ ਮੈਂ ਵੀ ਚਾਹੁੰਦੀ ਕਿ ਜਿਹੜੀ ਮੇਰੀ ਆਡੀਅੰਸ ਹੈ ਯਾਰ ਉਹ ਵੀ ਸੁਣੇ। ਵੈਸੇ ਤਾਂ ਇੱਧਰ ਉੱਧਰ ਸਾਰੇ ਇੱਕ ਦੂਜੇ ਦੀ ਵੀਡੀਓਜ਼ ਦੇਖਦੇ। ਮੈਨੂੰ ਵੀ ਦੋ ਤਿੰਨ ਕਮੈਂਟ ਆ ਗਏ ਆ ਸਵੇਰ ਦੇ, ਕਮੈਂਟ ਨਹੀਂ ਸੌਰੀ ਮੈਸੇਜ ਵੀ ਤੇ ਕਮੈਂਟ ਵੀ ਆਇਆ ਹੈ ਕਿ ਤੁਸੀਂ ਉਹਦੇ ਵੀਰੇ ਨੇ ਵੀਡੀਓ ਪਾਈ ਹੋਈ ਹੈ। ਮੈਨੂੰ ਦੋ ਤਿੰਨ ਮੈਸੇਜ ਆ ਚੁੱਕੇ ਆ। ਮਤਲਬ ਸਭ ਤੋਂ ਪਹਿਲਾਂ ਮੈਨੂੰ ਮੈਸੇਜ ਤੋਂ ਹੀ ਪਤਾ ਲੱਗਾ, ਫਿਰ ਮੈਨੂੰ ਕਮੈਂਟ ਆਏ ਕਿ ਉਹਨਾਂ ਨੇ ਵੀਡੀਓ ਪਾਈ ਹੈ, ਤੁਸੀਂ ਜਾ ਕੇ ਉਹ ਵੀਡੀਓ ਦੇਖੋ ਨਾ ਮਹਿਕ ਦਾ ਇੱਦਾਂ ਦਾ। ਸੀਰੀਅਸਲੀ ਬਹੁਤ ਹੀ ਸ਼ਰਮ ਦੀ ਗੱਲ ਹੈ, ਬਹੁਤ ਹੀ ਜ਼ਿਆਦਾ ਸ਼ਰਮ ਦੀ ਗੱਲ ਹੈ। ਸੁਸਾਇਟੀ ਲਈ ਵੀ ਸ਼ਰਮ ਦੀ ਗੱਲ ਹੈ ਤੇ ਪੰਜਾਬ ਲਈ ਵੀ ਇਹ ਸ਼ਰਮ ਦੀ ਗੱਲ ਹੈ। ਤੇ ਖਾਸ ਕਰਕੇ ਜਿਹੜੇ ਇਹਨੂੰ ਜਾ ਕੇ ਬਹੁਤ ਜ਼ਿਆਦਾ ਬੋਲਦੇ, ਦੀਦੀ ਤੁਸੀਂ ਇਹ, ਦੀਦੀ ਤੁਸੀਂ ਉਹ, ਉਹ ਤੁਸੀਂ ਵੀ ਜਾ ਕੇ ਇੱਦਾਂ ਦੇ ਕੰਮ ਕਰਨੇ ਆ। ਚਲੋ ਬਹੁਤੀਆਂ ਗੱਲਾਂ ਨਾ ਕਰਦੇ, ਬਹੁਤਾ ਨਾ ਟਾਈਮ ਵੇਸਟ ਕਰਦੇ ਹੋਏ ਸਿੱਧੇ ਸਿੱਧੇ ਆਪਾਂ ਚੱਲਦੇ ਹਾਂ, ਦੇਖਦੇ ਹਾਂ ਇਹਨਾਂ ਦੀ ਵੀਡੀਓ, ਸੁਣਦੇ ਹਾਂ ਉਹ ਰਿਕਾਰਡਿੰਗ ਜਿਹੜੀ ਹੋ ਗਈ ਹੈ ਵਾਇਰਲ। ਸੋ ਮੈंने ਕਹਾ ਚਲੋ ਅਸੀਂ ਵੀ ਸੁਣ ਲੈਂਦੇ ਹਾਂ ਤੇ ਆਪਣੀ ਆਡੀਅੰਸ ਨੂੰ ਵੀ ਦੱਸਦੇ ਹਾਂ। ਆਜੋ, let's go with me. ਜਾਣਾ ਨਹੀਂ ਤੇ ਬਸ ਰਿਕਾਰਡਿੰਗ ਸੁਣਨ ਜਾ ਰਹਾ ਹੈ।
ਗੱਲ ਮਤਲਬ ਪੱਚੀ ਕੁ ਦਿਨ ਹੋਈ ਸੀਗੀ ਸਾਡੀ ਗੱਲ।
ਨਾ ਨਾ ਪਹਿ ਨਾ ਨਾ ਪਹਿਲਾਂ ਹੀ ਮਤਲਬ ਜਦੋਂ ਤੁਸੀਂ ਉਹ ਕਰਾਇਆ, ਤੁਹਾਡੇ ਇੱਕ ਦੂਜੇ ਨਾਲ ਉਹ ਕਰਾਇਆ, ਸੱਚ ਤੁਹਾਡਾ ਰਿਲੇਸ਼ਨ ਕਦੋਂ ਚੱਲਿਆ ਮਤਲਬ ਇੱਦਾਂ?
ਛੱਬੀਵੇਂ ਦਿਨ। ਹੂੰ। ਉਹੀ ਪੁੱਛ ਰਿਹਾ, ਸੌਰੀ, ਉਹੀ ਦੱਸ ਰਿਹਾ ਨਾ ਮੈਂ, ਮਤਲਬ ਪੱਚੀ ਕੁ ਦਿਨ ਸਾਡਾ ਰਿਲੇਸ਼ਨ ਸੀ, ਪੱਚੀ ਦਿਨਾਂ ਦਾ, ਛੱਬੀਵੇਂ ਦਿਨ ਮੈਂ ਭਜਾ ਲਿਆ ਸੀਗਾ।
ਅੱਛਾ, ਛੱਬੀਵੇਂ ਦਿਨ ਹੀ ਇਹੋ ਜਿਹਾ ਕੀ ਦੇਖ ਲਿਆ ਪੰਦਰਾਂ ਛੱਬੀਵੇਂ ਦਿਨ ਹੀ ਭਜਾ ਲਿਆ?
ਉਹ ਤਾਂ ਕੁਛ ਨਹੀਂ, ਬਸ ਮੈਂ ਉਹਨੂੰ ਕਿਹਾ ਸੀ, ਉਹਦੀ ਸੀਗੀ ਬਈ ਏਜ ਘੱਟ।
ਅੱਛਾ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਸਾਲ ਡੇਢ ਸਾਲ ਰੁਕ ਜਾ, ਉਹਦੀ ਸੋਲਾਂ ਸਾਲ ਏਜ ਆ। ਮੈਂ ਕਿਹਾ ਸਾਲ ਡੇਢ ਸਾਲ ਰੁਕ ਜਾ।
ਅੱਛਾ।
ਓ ਮਾਈ ਗॉड, ਸੀਰੀਅਸਲੀ ਸੁਣਿਆ ਤੁਸੀਂ ਕਿੰਨੀ ਸ਼ਰਮ ਦੀ ਗੱਲ ਸੀਗੀ। ਪੱਚੀ ਦਿਨ ਦਾ ਰਿਲੇਸ਼ਨ ਸੀਗੀ ਤੇ ਕੁੜੀ ਛੱਬੀਵੇਂ ਦਿਨ ਮੁੰਡੇ ਨਾਲ ਭੱਜ ਕੇ ਆ ਗਈ। ਇੰਨੀ ਜਲਦੀ ਤੇ ਕੁੜੀਆਂ ਸੂਟ ਨਹੀਂ ਸਿਲੈਕਟ ਕਰਦੀਆਂ। ਕਮਲੀਏ, ਤੂੰ ਮੁੰਡਾ ਸਿਲੈਕਟ ਕਰ ਲਿਆ ਆਪਣੇ ਵਾਸਤੇ। ਔਰ ਕੁੜੀ ਦੀ ਉਮਰ ਕੀ ਸੀਗੀ? ਅੰਡਰ ਏਜ ਸੀਗੀ ਸੋਲਾਂ।
I have no word ਯਾਰ, ਕੀ ਕਵੇ ਕੋਈ ਇਹੋ ਜਿਹੀਆਂ ਕੁੜੀਆਂ ਨੂੰ ਯਾਰ। ਸੋਲਾਂ ਸਾਲ ਦੀ ਉਮਰ ਦੇ ਵਿੱਚ, ਸੋਲਾਂ ਸਾਲ ਦੀ ਉਮਰ ਦੇ ਵਿੱਚ ਮੈਂ ਕਿਹੜੀ ਕਲਾਸ ਸੀ, ਮੈਂ ਪਲੱਸ ਵਨ ਚ ਸੀਗੇ ਸੋਲਾਂ ਸਾਲ ਦੀ ਉਮਰ ਦੇ ਵਿੱਚ। ਸੋਲਾਂ ਸਾਲ ਦੀ ਉਮਰ ਦੇ ਵਿੱਚ ਇਹਦਾ ਤੀਜਾ ਪਤਾ ਨਹੀਂ ਇਹ ਚੌਥਾ ਵਿਆਹ ਹੈ, ਜੋ ਕਿ ਅੱਗੇ ਮੁੰਡਾ ਦੱਸੇਗਾ ਆਪਣੀ ਵੀਡੀਓ ਦੇ ਉਹਦੇ ਵਿੱਚ, ਰਿਕਾਰਡਿੰਗ ਦੇ ਵਿੱਚ ਮੈਂ ਆਲਰੇਡੀ ਸੁਣ ਚੁੱਕੀ ਹਾਂ। ਕਹਿੰਦੀ ਮੈਨੂੰ ਭਜਾ ਕੇ ਲੈ ਚੱਲ, ਕਿਉਂਕਿ ਬਾਅਦ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਹੋ ਜਾਂਦੀਆਂ। ਯਾਰ ਆਪਣੇ ਪੇਰੈਂਟਸ ਨਾਲ ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ, ਮਤਲਬ ਤੁਸੀਂ ਆਪਣੇ ਆਪ 'ਚ ਡਿਸਾਈਡ ਕਰ ਲਿਆ ਕਿ ਹਨਾ ਕਿ ਤੁਹਾਡੇ ਪੇਰੈਂਟਸ ਨੇ ਮੰਨਣਾ ਨਹੀਂ। That ਮੀਨ ਕਿ ਦਾਲ 'ਚ ਪਹਿਲੇ ਕੁਝ ਕਾਲਾ ਸੀਗਾ, ਤਾਂ ਹੀ ਉਹਨੂੰ ਇਦਾਂ ਸੀਗਾ ਕਿ ਮੈਨੂੰ ਕੋਈ ਬੰਦਾ ਮਿਲ ਜੇ ਬਸ ਮੈਨੂੰ ਲੈ ਜੇ। ਇਹਦਾ ਮਤਲਬ ਇਹ ਹੈ ਕਿ ਮੁੰਡਾ ਸਹੀ ਕਹਿ ਰਿਹਾ ਹੈ, ਜਿੱਦਾਂ ਉਹ ਮੁੰਡਾ ਕਹਿ ਰਿਹਾ ਸੀਗਾ ਕਿ ਹਾਂ ਇਹਦੇ ਆਲਰੇਡੀ ਤਿੰਨ ਵਾਰ ਜਾ ਚੁੱਕੀ ਹੈ ਜਾਂ ਕਿਵੇਂ ਚੌਥੀ ਵਾਰ ਇਹਦੇ ਨਾਲ ਗਈ ਹੈ ਜਾਂ ਤੀਜੀ ਵਾਰ ਗਈ ਹੈ, ਜਿਵੇਂ ਵੀ। ਬਹੁਤ ਹੀ ਸ਼ਰਮ ਦੀ ਗੱਲ ਹੈ, ਬਹੁਤ ਹੀ ਸ਼ਰਮ ਦੀ ਗੱਲ ਹੈ। ਜਿਹੜੇ ਲੋਕੀ ਇਹਨੂੰ ਦੇਖਦੇ ਆ ਜਾਂ ਇਹਦੀ ਸਪੋਰਟ ਕਰਦੇ ਆ ਜਾਂ ਸਾਨੂੰ ਇਹਦੀ ਸਪੋਰਟ ਦੇ ਵਿੱਚ ਮੈਸੇਜ ਭੇਜਦੇ, ਸਾਨੂੰ ਗਾਲਾਂ ਕੱਢਦੇ, ਤੁਹਾਡੇ ਲਈ ਤੇ ਲੱਖਾਂ ਦੀ ਲਾਹਨਤ ਹੈ। ਅੱਗੇ ਸੁਣੋ।
ਸਜਾ ਲਏ, ਮੁੜ ਕੇ ਛੱਬੀਵੇਂ ਦਿਨ ਲਿਆਂਦੀ ਤੇ ਕਹਿੰਦੀ ਸੀ ਮੈਂ ਆਪਦੇ ਮਾਂ ਪਿਓ ਵਾਂਗੂ ਰੱਖੂੰਗੀ ਤੇਰਾ ਮਾਂ ਪਿਓ। ਮੁੜ ਕੇ ਜਮੇ ਰਿਸਪੈਕਟ ਜਮੇ ਘਟਾਤੀ, ਬਸ ਉਹਨੂੰ ਐ ਸੀ ਵੀ ਮਤਲਬ
ਨਾ ਮਤਲਬ ਉਹਦੇ ਘਰ ਦੇ ਘਰ ਦੇ ਵਗੈਰਾ ਆਏ ਨਹੀਂ ਹੈਗੇ ਉਹਨੂੰ ਕਰਨ?
ਨਹੀਂ, ਉਹਦੇ ਘਰ ਦੇ ਬਈ ਫੋਨ ਕਰਦੇ ਰਹੇ। ਬਾਕੀ ਪਤਾ ਕੀ ਆ, ਜਦੋਂ ਕੁੜੀ ਇੱਕ ਵਾਰੀ ਵਗ ਗਈ, ਚਲੋ ਠੀਕ ਆ, ਉਹਨੂੰ ਪਤਾ ਵੀ ਮੈਂ ਵਰਤਣਾ, ਮੈਂ ਚਲੋ ਵੀ ਉਹਨਾਂ ਦੀ ਮਰਜ਼ੀ ਵੀ ਘਰਦਿਆਂ ਦੀ ਤਾਂ ਵਰਤ ਲੈਣਗੇ, ਨਹੀਂ ਵਰਤਣਾ ਨਾ ਵਰਤਣਗੇ, ਪਰ ਉਹ ਫੋਨ ਲਾਉਂਦੀ ਰਹੀ ਘਰੇ।
ਹੂੰ ਹੂੰ ਅੱਛਾ।
ਘਰੇ ਮਾਸੀ ਨੂੰ, ਮੰਮੀ ਨੂੰ, ਉਹਦਾ ਡੈਡੀ ਤਾਂ ਗੱਲ ਹੀ ਨਹੀਂ ਕਰਦਾ ਸੀਗਾ। ਤੇ ਬਾਅਦ ਚ ਫਿਰ ਜਦੋਂ ਸਾਡੀਆਂ ਗੱਲਾਂ ਨਹੀਂ ਫਿੱਟ ਆਈਆਂ ਹਨਾ, ਉਹਨੇ ਕਹਿ ਤਾ ਸੀ ਵੀ ਮੈਂ ਨਹੀਂ ਰਹਿਣਾ, ਚੱਲ ਮੈਂ ਵੀ ਕਹਿ ਤਾ ਸੀ ਵੀ ਮੈਂ ਵੀ ਨਹੀਂ ਰੱਖਣੀ।
ਨਾ ਮਤਲਬ ਕਿੰਨਾ ਟਾਈਮ ਰਹੀ ਹੈ ਤੁਹਾਡੇ ਕੋਲ ਇਹ ਬਈ?
ਇਹ ਵੀਰੇ ਅਠਾਈ ਕੁ ਦਿਨ ਰਹੀ ਆ ਮੈਨੂੰ ਲੱਗਦੀ ਆ ਸ਼ਾਇਦ।
ਅੱਛਾ, ਅਠਾਈ ਦਿਨ ਤੋਂ ਬਾਅਦ ਕੀ ਚੱਕਰ ਕੀ ਪਿਆ ਇਹ ਜਿਹਾ ਘਰੇ ਵੀ ਅਠਾਈ ਦਿਨਾਂ ਬਾਅਦ ਵੀ ਕੀ ਹੋ ਗਿਆ, ਵੀ ਇਹੋ ਜਿਹੀ ਗੱਲ ਕੀ ਹੋਈ ਤੁਹਾਡੇ 'ਚ ਵੀ ਅਠਾਈ ਦਿਨਾਂ 'ਚ? ਪਹਿਲਾਂ ਤਾਂ ਕਹਿੰਦੀ ਸੀ ਮੈਨੂੰ ਨਾਲ ਭਜਾ ਕੇ ਲੈ ਜਾ, ਇੰਨੀ ਕਾਹਲੀ ਕਰੀ, ਤੇ ਉਦੋਂ ਬਾਅਦ ਤੇਰੇ ਕੋਲ ਅਠਾਈ ਦਿਨਾਂ ਵਿੱਚ ਇਹਨੇ ਇਹੋ ਜਿਹਾ ਕੀ ਦੇਖ ਲਿਆ ਵੀ ਜਿਹੜਾ ਵਾਪਸ ਆਪਦੇ ਪਿੰਡ ਵੀ ਵਗ ਗਈ?
ਆ ਕੀ ਸੀ, what is this? ਕਿ ਥੋੜੇ ਦਿਨ ਰਹੀਏ, ਮੈਂ ਤੁਹਾਡੇ ਨਾਲ ਨਹੀਂ ਰਹਿਣਾ ਤੇ ਮੈਂ ਵਾਪਸ ਆ ਰਹੀ ਹਾਂ। ਓ ਯਾਰ ਇਦਾਂ ਵੀ ਹੁੰਦਾ ਸੁਸਾਇਟੀ ਦੇ ਵਿੱਚ, ਮਤਲਬ ਵਿਆਹ ਨੂੰ ਉਹ ਕਹਿੰਦੇ ਸਰਟੀਫਿਕੇਟ ਕੁਛ, I don't know, marriage certificate ਤੇ ਰਿਲੇਸ਼ਨਸ਼ਿਪ ਸਰਟੀਫਿਕੇਟ ਕਿਹੜਾ ਹੁੰਦਾ ਹੈ ਪਤਾ ਨਹੀਂ, ਕੋਈ ਹੁੰਦਾ, I don't know, I have no knowledge about it. But ਮੈਂ ਹੈਰਾਨ ਆ, ਉਹਦੀ ਮੰਮੀ ਉਹਦੇ ਨਾਲ ਗੱਲ ਕਰਦੀ ਸੀਗੀ ਤੇ ਉਹਦੀ ਮਾਸੀ ਉਹਦੇ ਨਾਲ ਗੱਲ ਕਰਦੀ ਸੀ, ਚਲੋ ਉਹਦੇ ਫਾਦਰ ਸਾਹਿਬ ਨਹੀਂ ਗੱਲ ਕਰਦੇ ਸੀਗੇ। ਉਹ ਯਾਰ ਜਿਹੜੇ ਏਡੀ ਜ਼ਬਾਨ ਤੇ ਏਡਾ ਕਾਂਡ ਕਰਦੇ, ਮੈਨੂੰ ਕਿਆ ਬੋਲਾਂ ਯਾਰ ਹੁਣ ਮੈਂ ਇਹ ਜਿਹਾ ਇਹਨੂੰ ਇਸ ਬੰਦੀ ਨੂੰ ਕੀ ਇਹਦੇ ਦਿਮਾਗ 'ਚ ਕੋਈ ਗੱਲ ਆ ਜਾਏ ਕਿ ਤੂੰ ਕਰੀ ਕੀ ਜਾਣੀ ਹੈ। ਮੈਂ ਤਾਂ ਸੱਚੀ ਦਾ ਪਿਓ ਪਛਤਾਉਂਦਾ ਹੋਣਾ ਕਿ ਕਿਹੜੀ ਘੜੀ ਇਹ ਜੰਮ ਗਈ ਸਾਡੇ ਘਰ। ਸੋਲਾਂ ਸਾਲ ਦੀ ਕੁੜੀ ਕਿਆ ਮਤਲਬ ਘਰ ਗਈ, ਬਾਅਦ ਵਿੱਚ ਕਹਿੰਦਾ ਬਹੁਤ ਮੈਨੂੰ ਤਾਂ ਚੱਲ ਇੱਥੇ ਕੁੜੀ ਜੋ ਮਰਜ਼ੀ ਸੀਗੀ, ਮੈਨੂੰ ਮੁੰਡੇ ਦੀ ਨਹੀਂ ਸਮਝ ਆਈ ਯਾਰ, ਤੂੰ ਇੰਨੀ ਛੋਟੀ ਕੁੜੀ ਨੂੰ ਤੂੰ ਵਿਆਹ ਕੇ ਲਿਆਇਆ, ਤੇਰਾ ਆਪ ਆਪਣਾ ਦਿਮਾਗ ਨਹੀਂ ਕੰਮ ਕੀਤਾ ਕਿ ਤੂੰ ਕਰ ਕੀ ਰਿਹਾ। ਇਹ ਸੋਲਾਂ ਸਾਲ ਦੀ ਕੁੜੀ ਸੀਗੀ ਉਹ, ਜੇ ਅੱਜ ਉਹ ਲੀਗਲ ਐਕਸ਼ਨ ਕੋਈ ਵੀ ਚੱਕ ਲੈਣਾ ਸਿੱਧਾ ਤੂੰ ਜੇਲ੍ਹ 'ਚ ਜਾਏਗਾ। ਹੈ ਡੰਗਰ ਜਿਹਾ ਨਾ ਹੋਵੇ ਯਾਰ, ਤੈਨੂੰ ਇੰਨਾ ਵੀ ਨਹੀਂ ਪਤਾ ਕਿ ਵਿਆਹ ਦੀ ਕੀ ਉਮਰ ਹੁੰਦੀ ਹੈ।
ਚਲੋ ਅੱਗੇ ਸੁਣਦੇ ਹਾਂ ਯਾਰ।
ਫਿਰ ਤਾਂ ਬਈ ਬਾਕੀ ਤਾਂ ਜੋ ਵੀ ਮੈਨੂੰ ਰਿਸ਼ਤੇਦਾਰ ਆਇਆ ਕਰੇ ਹਨਾ, ਉਹ ਵੀ ਕਿਹਾ ਕਰੇ ਵੀ ਨਹੀਂ ਸਹੀ ਨਹੀਂ ਕੁੜੀ, ਬਾਕੀ ਕੁੜੀ ਦਾ ਹਨਾ ਕਰੈਕਟਰ ਪਤਾ ਲੱਗ ਜਾਂਦਾ ਗੱਲਾਂ 'ਚ। ਠੀਕ ਆ ਬਈ।
ਨਾ ਮਤਲਬ ਸਹੀ, ਮਤਲਬ ਕਿਵੇਂ ਸਹੀ?
ਮਤਲਬ ਰਿਸ਼ਤੇਦਾਰ ਆ ਜਾਣ ਪੰਦਰਾਂ ਵੀਹ ਜਣੇ, ਉਹਨਾਂ ਨੂੰ ਉਹਨਾਂ ਦੇ ਸਾਹਮਣੇ ਨਾ ਨੀਵੀਂ ਪਾ ਕੇ ਰੱਖਣੀ ਪੈਂਦੀ ਆ, ਜ਼ਿਆਦਾ ਬੋਲਣਾ ਨਹੀਂ ਚਾਹੀਦਾ, ਤੁਹਾਨੂੰ ਪਤਾ ਨਾ ਵੀਰੇ ਇਹ।
ਹੂੰ ਹੂੰ। ਹਾਂ, ਇਹ ਤਾਂ ਹੈ।
ਹਾਂ, ਤੇ ਉਹ ਉਹਦਾ ਇੱਕ ਮਿੰਟ ਵੀ ਨੀ ਜ਼ਬਾਨ ਅੰਦਰ ਹੁੰਦੀ ਸੀ, ਕਿਸੇ ਨੂੰ ਪੂਰਾ ਨੀ ਪੈਣ ਦਿੰਦੀ ਸੀ, ਮੂਹਰੇ ਬੋਲੀ ਜਾਂਦੀ ਸਾਰਿਆਂ ਦੇ ਮੂਹਰੇ। ਉੱਤੋਂ ਮਾਮੇ ਦੀ ਕੁੜੀ ਆਈ ਸੀ ਕਰੀ, ਅਹ ਮੈਂ ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਪਿਆ, ਕਹਿੰਦੀ ਤੂੰ ਵੀ ਕਿਵੇਂ ਕੀਤਾ, ਐ ਬਾਹ ਕੀਤਾ, ਗੱਲਾਂ ਕਰੀ ਜਾਂਦੇ ਸੀ।
ਹੂੰ ਹੂੰ।
ਤੇ ਉਹਤੇ ਤੇ ਵੀ ਸ਼ੱਕ ਕੀਤਾ ਮਾਮੇ ਦੀ ਕੁੜੀ ਤੇ, ਕਹਿੰਦੀ ਤੂੰ ਉਹਨਾਂ ਕੋਲ ਨੀ ਕਰਨਾ, ਐ ਨੀ ਕਰਨਾ, ਉਹਨਾਂ ਕੋਲ ਨੀ ਖੜਨਾ, ਉਹਦੇ ਨਾਲ ਨੀ ਗੱਲ ਕਰਨੀ, ਸਾਰੇ ਰਿਸ਼ਤੇਦਾਰਾਂ ਨਾਲ ਮਤਲਬ ਸ਼ੱਕ ਕਰਦੀ ਸੀ।
ਅੱਛਾ, ਵੀ ਤੁਹਾਡੇ ਤੇ ਵੀ ਸ਼ੱਕ ਕਰਦੇ ਸੀ ਵੀ ਤੁਸੀਂ ਮਾਮੇ ਦੀ ਕੁੜੀ ਨਾਲ ਵੀ ਤੁਹਾਡਾ ਗਲਤ ਬਣਾਉਂਦੀ ਸੀ ਰਿਲੇਸ਼ਨ ਵੀ।
ਹਾਂ ਵੀਰੇ। ਹਾਂ ਹਾਂ ਵੀਰੇ, ਮੇਰੀ ਸਕੀ ਚਾਚੀ ਸੀ, ਉਹਦੇ ਕੋਲੇ ਵੀ ਨੀ ਬੈਠਣ ਦਿੰਦੀ ਸੀ ਮੈਨੂੰ, ਸਾਰਿਆਂ ਨਾਲੋਂ ਤੋੜਤਾ ਸੀਗਾ ਮੈਨੂੰ।
ਅੱਛਾ।
ਜਿੰਨੀਆਂ ਵੀ ਮੈਂ ਹੁਣ ਤੱਕ ਮੁੰਡੇ ਦੀਆਂ ਗੱਲਾਂ ਸੁਣੀਆਂ, ਮੈਂ ਤਾਂ ਇਸੀ ਰਿਜ਼ਲਟ ਤੇ ਨਤੀਜੇ ਤੇ ਪਹੁੰਚੀ ਹਾਂ ਕਿ ਕੁੜੀ ਹੈ ਸਾਈਕੋ, ਕਿ ਜੋ ਬੰਦਾ ਜਾ ਕੇ ਇੱਕਦਮ ਅਗਲੇ ਦੇ ਪੇਰੈਂਟਸ ਦੀ ਰਿਸਪੈਕਟ ਨਾ ਕਰੇ, ਹਨਾ। ਚਲੋ ਮਾੜੀਆਂ ਮੋਟੀਆਂ ਲੜਾਈਆਂ ਤਾਂ ਹਰ ਕਿਸੇ ਦੇ ਘਰ ਦੇ ਵਿੱਚ ਹੁੰਦੀਆਂ, ਇੱਕਦਮ ਹੀ ਉਹਦੇ ਮਾਮੇ ਦੀ ਕੁੜੀ ਆਈ ਜਾਂ ਭੂਆ ਦੀ ਜਿਹਦੀ ਵੀ ਹੈ ਨਾ, ਚਾਚੇ ਦੀ ਜੋ ਵੀ ਹੈ ਵਟਐਵਰ, ਉਹਦੇ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ। ਅਠਾਈ ਦਿਨ ਦੇ ਵਿੱਚ ਮਤਲਬ ਉਹ ਵਾਪਸ ਵੀ ਆ ਗਈ, ਪੱਚੀ ਦਿਨ ਦਾ ਰਿਲੇਸ਼ਨਸ਼ਿਪ ਵਿੱਚ ਉਹ ਭੱਜ ਕੇ ਚਲੀ ਗਈ, ਛੱਬੀਵੇਂ ਦਿਨ ਉਹਨੇ ਵਿਆਹ ਕਰਵਾ ਲਿਆ। ਹੁਣ ਜਦੋਂ ਤੁਸੀਂ ਉਹਦੀਆਂ ਰੀਲ ਦੇਖੀਆਂ ਕਿਵੇਂ ਗਾਲਾਂ ਕੱਢ ਕੱਢ ਕੇ ਰੀਲ ਪਾਉਂਦੀ ਹੈ, ਉਹ ਇਹ ਨਹੀਂ ਦੇਖਦੀ ਕਿ ਮੇਰੇ ਮੂੰਹ ਚੋਂ ਕਿਹੜੀ ਗਾਲ ਨਿਕਲ ਰਹੀ ਹੈ, ਕਿਹੜੀ ਨਿਕਲ। ਲਾਸਟ ਟਾਈਮ ਸੁਖਰਾਜ ਖੋਸਾ ਨੂੰ ਉਹਨੇ ਕਿੰਨੇ ਗੰਦੇ ਲੈਵਲ ਦੀਆਂ ਗਾਲਾਂ ਕੱਢੀਆਂ, ਮਾਲਵਾ ਵਾਈਨਸ ਵਾਲੇ ਨੂੰ ਸਭ ਨੂੰ ਪਤਾ ਕਿੰਨੇ ਗੰਦੇ ਲੈਵਲ ਦੀਆਂ ਗਾਲਾਂ ਕੱਢੀਆਂ। ਮੈਂ ਸਹੀ ਅਗਰ ਮੈਂ ਸਹੀ ਉਹਦੇ 'ਚ ਸੋਚਾਂ ਜਾਂ ਦੇਖਾਂ ਨਾ, ਇਹ ਪੱਕਾ ਕੁੜੀ ਸਾਈਕੋ ਹੈ, ਇਹਨੂੰ ਦਿਮਾਗੀ ਤੌਰ ਤੇ ਕੋਈ ਬਿਮਾਰੀ ਹੈ, ਇਹਨੂੰ ਕਿਸੇ ਦਿਮਾਗੀ ਡਾਕਟਰ ਨੂੰ ਦਿਖਾਉਣ ਦੀ ਜ਼ਰੂਰਤ ਹੈ, ਕਿਉਂਕਿ ਇੰਨਾ ਜਦ ਵਿਗੜਿਆ ਤਾਂ ਸਮਝ ਆਉਂਦਾ, ਪਰ ਇੰਨਾ ਜ਼ਿਆਦਾ ਮਤਲਬ ਵਿਗੜਿਆ ਹੋਇਆ ਜਿਹਨੂੰ ਆਪਣਾ ਚੰਗਾ ਨਹੀਂ ਦਿਖ ਰਿਹਾ, ਮਾੜਾ ਨਹੀਂ ਦਿਖ ਰਿਹਾ, ਉਹ ਕਿਵੇਂ ਦਾ ਹੋਏਗਾ? ਉਹ ਦਿਮਾਗੀ ਤੌਰ ਤੇ ਕੁੜੀ ਬਿਮਾਰ ਹੈ, ਮੈਂ ਸਹੀ ਗੱਲ ਕਹਾਂ, ਉਹ ਪਾਗਲ ਟਾਈਪ ਦੀ ਕੁੜੀ ਹੈ, ਉਹਨੂੰ ਸੀਰੀਅਸਲੀ ਉਹਨੂੰ ਡਾਕਟਰ ਦੀ ਜ਼ਰੂਰਤ ਹੈ, ਜਿਵੇਂ ਦੀਆਂ ਉਹ ਹਰਕਤਾਂ ਕਰਦੀ ਹੈ। ਹੁਣ ਕੋਈ ਉਹਨੇ ਹੋਰ ਲੱਭਿਆ ਪਿਆ ਏ, ਉਹ ਵੀ ਅੱਗੇ ਮੁੰਡਾ ਦੱਸੇਗਾ ਵੀਡੀਓ ਦੇ ਵਿੱਚ, ਇਹਦੀ ਰਿਕਾਰਡਿੰਗ ਦੇ ਵਿੱਚ। ਸੋ ਇਹ ਬੜੀ ਇੱਕ ਨਾ ਵੈਸੇ ਪੇਰੈਂਟਸ ਨੂੰ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ। ਮੈਨੂੰ ਤੇ ਇਹਦੀ ਮਾਂ ਦੀ ਸਮਝ ਆਉਂਦੀ ਵੀ ਤੇਰੀ ਕੁੜੀ ਨੂੰ ਜੇ ਕੋਈ ਪ੍ਰੋਬਲਮ ਹੈ ਤੇ ਤੂੰ ਕੰਸਰਨ ਹੋਣ ਦੀ ਬਜਾਏ ਤੂੰ ਉਹਨੂੰ ਹੋਰ ਜ਼ਿਆਦਾ ਹਵਾ ਦੇ ਰਹੀ ਹੈ ਕਿ ਚੱਲ ਚੱਲ ਨਹੀਂ ਤੂੰ ਹਨਾ ਕਰ ਲੈ ਇਹ ਸਾਰਾ ਕੁਝ, ਜਾਂ ਤੈਨੂੰ ਕੋਈ ਜਾਂ ਤਾਂ ਉਹ ਐਨ ਵਿਗੜੀ ਹੋਈ ਹੋ ਸਕਦੀ ਹੈ ਕਿ ਜਿਹਨੂੰ ਕੋਈ ਪਰਵਾਹ ਨਹੀਂ ਹੈ, ਜਾਂ ਉਹਦਾ ਦਿਮਾਗ ਹੀ ਕੁੜੀ ਦਾ ਨਹੀਂ ਚੱਲਦਾ, ਉਹਦਾ ਰਿਲੇਸ਼ਨਸ਼ਿਪ ਨੂੰ ਲੈ ਕੇ, ਮੁੰਡਿਆਂ ਨੂੰ ਲੈ ਕੇ, ਬਸ ਉਹਦਾ ਸਾਰਾ ਜਿਹੜਾ ਦਿਮਾਗ ਹੈ, ਸਾਰਾ ਫੋਕਸ ਹੈ ਬਸ ਇੱਥੇ ਹੀ ਹੈ। ਚਲੋ ਅੱਗੇ ਸੁਣਦੇ ਹਾਂ, ਫਿਰ ਕਰਦੇ ਹਾਂ ਅੱਗੇ ਗੱਲ।
ਕਰਦੀ ਸੀਗੀ।
ਅੱਛਾ, ਤੇ ਹੁਣ ਤੁਸੀਂ ਕਹਿ ਰਹੇ ਸੀ ਵੀ ਇਹ ਅਲੱਗ ਰਹਿਣ ਨੂੰ ਵੀ ਕਹਿੰਦੇ ਸੀ ਵੀ ਅਲੱਗ ਰਹਿਣਾ ਆਪਾਂ ਕਿਤੇ।
ਲਿਮਟ ਦਾ ਹੁੰਦਾ ਨਾ ਵੀ। ਹਾਂ ਹਾਂ ਵੀਰੇ, ਪਤਾ ਕੀ ਆ, ਇਹ ਕਹਿੰਦੀ ਸੀ ਵੀ ਅਲੱਗ ਰਹਿਣਾ, ਮੈਂ ਤੇਰੇ ਮਾਂ ਪਿਓ ਨਾਲ ਰਹਿ ਨਹੀਂ ਸਕਦੀ ਗੀ, ਤੇ ਨਾ ਹੀ ਕਹਿੰਦੀ ਮੈਂ ਉੱਥੇ ਰਹੀ ਆ ਤੇ ਕੈਦ ਤਾਂ ਕਹਿੰਦੀ ਮੈਂ ਰਹਿ ਨਹੀਂ ਸਕਦੀ, ਮੈਂ ਖੁੱਲਾ ਘੁੰਮੂ, ਜਿਵੇਂ ਪਹਿਲਾਂ ਮੇਰੀ ਲਾਈਫ ਸੀਗੀ ਮੈਂ ਉਵੇਂ ਉਵੇਂ ਜੀਣੀ ਆ ਕਹਿੰਦੀ।
ਹੂੰ। ਅੱਛਾ, ਵੀ ਜਿਵੇਂ ਹੁਣ ਤੁਸੀਂ ਦੱਸ ਰਹੇ ਸੀਗੇ ਵੀ ਕਹਿੰਦੇ ਵੀ ਇਹਦਾ ਮੈਨੂੰ ਪ- ਪਤਾ ਲੱਗਿਆ ਵਿਆਹ ਤੋਂ ਬਾਅਦ ਵੀ ਪਤਾ ਲੱਗਿਆ ਵੀ ਕਿਸੇ ਹੋਰ ਨਾਲ ਵੀ ਗੱਲ ਕਰ ਰਹੀ ਹੈ ਇੱਦਾਂ ਦਾ।
ਪਤਾ ਕੀ ਆ ਬਈ, ਇਹ ਗੱਲ ਵੀ ਮੈਂ ਉਹਨੂੰ ਪੁੱਛਿਆ ਸੀਗਾ, ਮੈਂ ਕਿਹਾ ਮਤਲਬ ਕਿਸੇ ਨਾਲ ਨਹੀਂ ਹੋਈ।
ਅੱਛਾ ਬਈ।
ਪਰ ਜਦੋਂ ਵੀ ਸਾਡਾ ਰਿਲੇਸ਼ਨ ਬਣਿਆ ਤੇ ਮੈਨੂੰ ਪਤਾ ਲੱਗਾ, ਤੇ ਪਤਾ ਤਾਂ ਲੱਗ ਹੀ ਜਾਂਦਾ ਬਈ ਹਨਾ, ਕੁੜੀ ਚਾਹੇ ਸੱਚ ਬੋਲਦੀ ਚਾਹੇ ਝੂਠ, ਪਤਾ ਲੱਗਦਾ ਹੁੰਦਾ ਗਾ ਵੀ ਕੀ ਸਿਸਟਮ ਆ।
ਹਾਂ ਹਾਂ ਬਈ। ਹੂੰ ਹੂੰ।
ਉਹ ਮੈਨੂੰ ਪਤਾ ਲੱਗ ਗਿਆ ਸੀ ਵੀ ਹਨਾ ਵੀ ਠੀਕ ਹੈ। ਤੇ ਫਿਰ ਉਹ ਚੀਜ਼ ਤੋਂ ਮੈਨੂੰ ਬਹੁਤ ਜ਼ਿਆਦਾ ਨਫ਼ਰਤ ਪੈ ਗਈ ਸੀ ਵੀ ਇਹ ਚੀਜ਼ ਦਾ ਐਡਾ ਵੱਡਾ ਝੂਠ ਬੋਲਿਆ। ਉੱਤੋਂ ਇਹਦਾ ਡੈਡੀ ਉੱਤੋਂ ਇਹਦਾ ਡੈਡੀ ਜਿੱਦੇ ਲੈਣ ਆਇਆ, ਉਹਨੇ ਮੇਰੇ ਸਾਹਮਣੇ ਤਾਂ ਕਿਹਾ, ਇਹਦੇ ਡੈਡੀ ਨੇ ਕਹਿੰਦਾ ਇਹ ਤਾਂ ਤਿੰਨ ਥਾਂ ਪਹਿਲਾਂ ਵਿਆਹ ਕੀਤਾ ਸੀਗਾ।
ਨਾ ਤੁਸੀਂ। ਹੂੰ।
ਠੀਕ ਆ ਬਈ।
ਅੱਛਾ।
ਹਾਂ, ਉੱਤੋਂ ਇਹਦਾ ਮਾਮਾ ਫੋਨ ਲਾ ਲਾ ਮੈਨੂੰ ਕਹਿੰਦਾ ਸੀ ਵੀ ਇਹ ਤਾਂ ਦੋ ਦੋ ਤਿੰਨ ਥਾਂ ਹੁਣ ਆਈ ਆ ਵਾਪਸ, ਕਹਿੰਦਾ ਤੇਰੇ ਰਹਿਣੇ ਨੀ ਵੀਰੇ, ਛੱਡ ਦੇ ਇਹਦਾ ਖਹਿੜਾ ਛੱਡ ਦੇ। ਉਹਦੇ ਮਾਮੇ ਨੇ ਮੈਨੂੰ ਬਹੁਤ ਫੋਰਸ ਕੀਤਾ ਸੀਗਾ।
ਸੁਣਿਆ ਤੁਸੀਂ, ਉਹਦੇ ਫਾਦਰ ਸਾਹਿਬ ਨੇ ਕਿਹਾ ਕਿ ਆਲਰੇਡੀ ਅਸੀਂ ਤਿੰਨ ਜਗ੍ਹਾ ਦਾ ਵਿਆਹ ਕਰ ਚੁੱਕੇ ਹਾਂ। ਮਾਮੇ ਨੇ ਵੀ ਸਪੈਸ਼ਲੀ ਫੋਨ ਤੇ ਕਿਹਾ ਕਿ ਆਪਾਂ ਦੋ ਵਾਰ ਇਹਦਾ ਆਲਰੇਡੀ ਵਿਆਹ ਕਰ ਚੁੱਕੇ ਹਾਂ। ਇਹਦਾ ਤੁਸੀਂ ਮਤਲਬ ਸਮਝਦੇ ਹੋ ਕਿ ਕੁੜੀ ਜਿਹੜੀ ਦਿਮਾਗੀ ਤੌਰ ਤੇ ਸੱਚੀ ਉਹ ਬਿਮਾਰ ਹੈ, ਜਾਂ ਉਹ ਕੁੜੀ ਬੜੇ ਹੀ ਰੌਣਕੀ ਤੇ ਰੋਮਾਂਸ ਦੇ ਸੁਭਾਅ ਵਾਲੀ ਹੈ, ਰੋਮਾਂਟਿਕ ਸੌਰੀ ਰੋਮਾਂਟਿਕ ਸੁਭਾਅ ਵਾਲੀ ਹੈ, ਜਿਹੜੀ ਬੜੀ ਜਲਦੀ ਬੋਰ ਹੋ ਜਾਂਦੀ ਹੈ ਕਿਸੇ ਤੋਂ। ਇਹ ਜਿਹੇ ਬੰਦਿਆਂ ਨੂੰ ਆਪਾਂ ਸਾਈਕੋ ਕੈਟੇਗਰੀ 'ਚ ਰੱਖ ਸਕਦੇ ਹਾਂ। ਇਹ ਬੰਦੇ ਆਪਣੀ ਲਾਈਫ ਤੇ ਖਰਾਬ ਕਰਦੇ ਕਰਦੇ ਆਪਣੇ ਨਾਲ ਇਹ ਦੂਸਰੇ ਬੰਦਿਆਂ ਦੀ ਵੀ ਲਾਈਫ ਖਰਾਬ ਕਰਦੇ ਆ। ਮੈਨੂੰ ਸੀਰੀਅਸਲੀ ਉਹ ਜਿਸ ਹਿਸਾਬ ਨਾਲ ਰੀਲਸ ਪਾਉਂਦੀ ਹੈ ਜਾਂ ਜਿਵੇਂ ਬੋਲਦੀ ਹੈ, ਉਹ ਲੱਗਦੀ ਹੈ ਇਸ ਤਰੀਕੇ ਦੀ। ਸੋ ਜਿਹੜਾ ਵੀ ਉਹਦਾ ਬॉयਫ੍ਰੈਂਡ ਬਣਨਾ ਚਾਹੁੰਦਾ ਹੈ ਜਾਂ ਬਣਿਆ ਹੋਇਆ, ਭਰਾਵਾ ਤੂੰ ਬਚ ਕੇ ਰਹਿ, ਐਵੇਂ ਨੈਕਸਟ ਨੰਬਰ ਤੇਰਾ ਨਾ ਹੋਵੇ, ਕਿਉਂਕਿ ਇਹਦਾ ਦਿਮਾਗੀ ਤੌਰ ਤੇ ਜਿਹੜੇ ਬਿਮਾਰ ਹੁੰਦੇ ਨਾ, ਇਹਨਾਂ ਦਾ ਇਲਾਜ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੁੰਦਾ। ਕਹਿੰਦੇ ਸਰੀਰ ਪੱਖੋਂ ਬਿਮਾਰ ਹੋਵੇ ਉਹਦਾ ਇਲਾਜ ਕਰਨਾ ਸੌਖਾ, ਜਿਹੜੇ ਦਿਮਾਗੀ ਤੌਰ ਤੇ ਬਿਮਾਰ ਹੁੰਦੇ ਆ ਉਹਨਾਂ ਦਾ ਇਲਾਜ ਕਰਨਾ ਬਹੁਤ ਔਖਾ ਹੈ। ਤੇ ਬਾਕੀ ਇਹਦੇ ਪੇਰੈਂਟਸ ਨੂੰ ਵੀ ਥੋੜਾ ਧਿਆਨ ਦੇਣਾ ਚਾਹੀਦਾ, ਆਪਦੀ ਕੁੜੀ ਨੂੰ ਕਿਤੇ ਦਿਖਾਓ ਕਿਤੇ। ਮਤਲਬ ਸੋਲਾਂ ਸਾਲ ਦੀ ਉਮਰ ਦੇ ਵਿੱਚ ਆਲਰੇਡੀ ਜਿਹੜੀ ਕੁੜੀ ਤਿੰਨ ਵਾਰ ਵਿਆਹ ਕਰ ਚੁੱਕੀ ਹੈ, ਚੌਥੀ ਵਾਰ ਸ਼ਾਇਦ ਇਸ ਮੁੰਡੇ ਨਾਲ ਸੀਗਾ। ਸੋਲਾਂ ਸਾਲ ਦੀ ਉਮਰ ਦੇ ਵਿੱਚ ਤਿੰਨ ਵਿਆਹ ਹੋਣਾ ਕੋਈ ਛੋਟੀ ਗੱਲ ਨਹੀਂ ਹੈ। ਇਹ ਤਾਂ ਦੇਸ਼ ਨੂੰ ਹੋਰ ਪੰਜਾਹ ਸੱਠ ਸਾਲ ਪਿੱਛੇ ਲੈ ਕੇ ਚਲੀ ਗਈ। ਸੋ ਅੱਗੇ ਸੁਣਦੇ ਹਾਂ। ਹਾਂ, ਇੱਕ ਇਹਨੇ ਹੋਰ ਗੱਲ ਕਹੀ ਸੀ ਕਿ ਇਹਦਾ ਕਿਸੇ ਹੋਰ ਮੁੰਡੇ ਦੇ ਨਾਲ ਮਤਲਬ ਫੋਨ ਤੇ ਗੱਲ ਕਰ ਸੀ। ਮੈਂ ਤੁਹਾਨੂੰ ਉਹੀ ਗੱਲ ਕਹੀ ਨਾ ਕਿ ਇਹ ਬਹੁਤ ਹੀ ਰੋਮਾਂਟਿਕ ਟਾਈਪ ਦੀ ਇਨਸਾਨ ਹੈ ਜੋ ਬਹੁਤ ਜਲਦੀ ਬੋਰ ਹੋ ਜਾਂਦੀ, ਜਿੱਥੇ ਤੱਕ ਮੈਂ ਆਬਜ਼ਰਵ ਕੀਤਾ ਕਿ ਬਹੁਤ ਜਲਦੀ ਬੋਰ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹਨੂੰ ਕੋਈ ਨਵਾਂ ਬੰਦਾ ਚਾਹੀਦਾ ਜਿਹਦੇ ਨਾਲ ਇਹ ਗੱਲਾਂ ਕਰੇ, ਯੇ ਵੋ ਲਟਰਮ ਪਟਰਮ। ਸੋ ਇਹਦਾ ਸਾਰਾ ਇਸ ਚੀਜ਼ ਦਾ ਲੈਣ ਦੇਣਾ ਇਹਦੇ ਦਿਮਾਗ ਦੇ ਨਾਲ ਹੈ। ਤੇ ਜਿਹੜੇ ਵੀ ਸੋਚ ਰਹੇ ਆ ਇਹਦੇ ਨਾਲ ਗਾਟੀ ਪਾਉਣ ਦੀ, ਪਰਹੇਜ਼ ਕਰੋ, ਨਹੀਂ ਤਾਂ ਅਗਲਾ ਨੰਬਰ ਤੁਹਾਡਾ ਹੀ ਹੈ, ਦੇਖੀਏ ਫਿਰ।
ਮਤਲਬ ਸਾਰੀਆਂ ਗੱਲਾਂ ਝੂਠ ਨੇ ਵੀ ਕੋਈ ਵੀ ਨਸ਼ੇ ਵਗੈਰਾ ਨਹੀਂ ਕਰਦਾ ਅਸਲ 'ਚ ਇਹਨੂੰ ਵੀ ਕੀ ਮਤਲਬ ਘਰ ਨਹੀਂ ਪਸੰਦ ਆਇਆ ਇਹਨੂੰ ਅਸਲ 'ਚ।
ਨਹੀਂ। ਦੇਖ ਵੀਰੇ, ਘਰੇ ਇਹ ਰਹਿੰਦੀ ਸੀ ਖੁੱਲਾ ਹਨਾ, ਕਦੇ ਸਕੂਟੀ ਐ ਨੂੰ ਭੱਜ ਗਈ। ਹੁਣ ਤੁਸੀਂ ਬਲੌਗ ਵੇਖਦੀ ਹੋਵੋਗੇ ਨਾ, ਕਦੇ ਐਂ ਟੱਪ ਕੇ ਗਲੀਆਂ 'ਚ ਫਿਰਦੀ ਰਹਿੰਦੀ।
ਹੂੰ ਹੂੰ।
ਇੱਥੇ ਮੰਮੀ ਕਹਿੰਦੀ ਸੀ ਘਰੇ ਬੈਠਾ ਰਹਿਣਾ, ਬੈਠਾ ਰਹਿਣਾ, ਜੋ ਮੰਗੂ ਮੰਗੇਗੀ ਉਹੀ ਲਿਆ ਕੇ ਦੇਵਾਂਗੇ। ਪਰ ਇਹ ਇਹ ਮੈਨੂੰ ਸਾਫ਼ ਸਾਫ਼ ਕਿਹਾ ਸੀ, ਕਹਿੰਦੀ ਮੈਂ ਕੈਦ ਨਹੀਂ ਰਹਿ ਸਕਦੀ ਗੀ।
ਅੱਛਾ ਵੀ ਮੈਂ ਤਾਂ ਜਾਇਆ ਕਰੂੰ।
ਹਾਂ, ਤੇ ਇਹ ਕਹਿੰਦੀ ਮੈਨੂੰ ਸਲੂਨ ਤੇ ਲਵਾ ਦੇ। ਤੇ ਇਹ ਗੱਲ ਤੋਂ ਮੈਂ ਮੰਮੀ ਕੋਲ ਇਹ ਗੱਲ ਕਰੀ, ਮੰਮੀ ਕਹਿੰਦੀ ਨਹੀਂ ਲਾਉਣਾ ਨਹੀਂ ਹਜੇ, ਕਿਉਂਕਿ ਘਰਦਿਆਂ ਨੇ ਵੀ ਯਕੀਨ ਨਹੀਂ ਕੀਤਾ ਸੀ ਬਈ, ਇਹਦਾ ਨੇਚਰ ਹੀ ਐਵੇਂ ਦਾ ਸੀ, ਘਰਦਿਆਂ ਨੇ ਯਕੀਨ ਨਹੀਂ ਕੀਤਾ ਸੀ, ਘਰਦਿਆਂ ਨੂੰ ਐ ਸੀ ਵੀ ਕਿਤੇ ਬਾਹਰ ਦੀ ਬਾਹਰ ਨਾ ਭੱਜੇ।
ਨੇ ਸਾਰਾ ਬਲੇਮ ਕੁੜੀ ਦੇ ਉੱਤੇ ਪਾਇਆ, ਕੁੜੀ ਐਵੇਂ ਦੀ, ਕੁੜੀ ਐਵੇਂ ਦੀ, ਕੁੜੀ ਐਵੇਂ ਦੀ। ਹੋ ਸਕਦਾ ਐਵੇਂ ਦੀ, ਕੋਈ ਵੱਡੀ ਗੱਲ ਨਹੀਂ ਭਰਾਵਾ, ਪਰ ਤੂੰ ਵੀ ਗਲਤ ਸੀ, ਗਲਤ ਹੈ ਔਰ ਗਲਤ ਹੀ ਰਹੇਗਾ, ਕਿਉਂਕਿ ਤੈਨੂੰ ਇੰਨੀ ਛੋਟੀ ਉਮਰ ਦੀ ਕੁੜੀ ਨੂੰ ਵਿਆਹ ਕੇ ਲਿਆਣਾ ਇਹ ਵੀ ਬਹੁਤ ਵੱਡਾ ਕ੍ਰਾਈਮ ਹੈ। ਦੂਜਾ ਹੁਣ ਤੂੰ ਕਹਿ ਰਿਹਾ ਕਿ ਰਿੰਪਲ ਵੀਰੇ ਦੀ ਗੱਲ ਕਰ ਰਹੇ ਆ, ਉਹਨਾਂ ਨੇ ਤੁਹਾਨੂੰ ਬਹੁਤ ਸਮਝਾਇਆ ਸੀਗਾ, ਤੁਸੀਂ ਤੂੰ ਇੰਨੇ ਗੰਦੇ, ਤੂੰ ਵੀ ਮੈਨੂੰ ਸਾਈਕੋ ਹੀ ਲੱਗਦਾ, ਤੂੰ ਇੰਨੇ ਗੰਦੇ ਵਰਡਿੰਗ 'ਚ ਬੋਲ ਬੋਲ ਕੇ ਇੰਨੀਆਂ ਰੀਲਸ ਪਾਈਆਂ ਹਨਾ ਉਹਨਾਂ ਦੇ ਅਗੇਂਸਟ। ਈਵਨ ਇਟਲੀ ਵਾਲੇ ਨੂੰ ਤੂੰ ਮਾੜਾ ਚੰਗਾ ਬੋਲਿਆ, ਉਹਨਾਂ ਦਾ ਕੋਈ ਗੱਲ ਵੀ ਨਹੀਂ ਕੀਤੀ ਸੀ, ਉਹਨੇ ਤਾਂ ਹਲਕੀ ਜਿਹੀ ਗੱਲ ਕੀਤੀ ਸੀ ਕਿ ਉਹ ਵੈਸੇ ਹੀ ਬੜੇ ਬਿਜ਼ੀ ਰਹਿੰਦੇ ਆ। ਤੂੰ ਉਹਨਾਂ ਨੂੰ ਇੰਨੀਆਂ ਗਾਲਾਂ ਕੱਢੀਆਂ, ਉਹਨਾਂ ਨੇ ਤਾਂ ਤੱਕ ਤੇਰੇ ਤੱਕ ਆਣਾ ਸੀਗਾ ਪਰ ਆਇਆ ਨਹੀਂ ਗਿਆ ਹਨਾ। ਚਲੋ ਉਹ ਸਾਰੀਆਂ ਗੱਲਾਂ ਛੱਡੋ, ਬਾਕੀ ਇਸ ਕੁੜੀ ਦੀ ਗੱਲ ਰਹੀ ਹੈ, ਹੁਣ ਇਹ ਕੋਈ ਹਰਮਨ ਨਾਲ ਗੱਲ ਕਰਦੀ ਸੀਗੀ, ਹੁਣ ਕਿਹੜਾ ਹੈ ਹਰਮਨ, ਤੂੰ ਆਪਣਾ ਪੱਤਾ ਕਟਾਣਾ ਹੈ। ਤੁਸੀਂ ਦੇਖੋ ਕਿੰਨੇ ਰੰਗੀਨ ਮਜ਼ਾਜ ਦੀ ਕੁੜੀ ਸੀਗੀ, ਦੇਖੋ ਕਿਸੇ ਨੂੰ ਉਦਾਸ ਨਹੀਂ ਰਹਿਣ ਦਿੰਦੀ ਸੀਗੀ, ਸਾਰਿਆਂ ਨਾਲ ਖੁਸ਼ ਰਹਿੰਦੀ ਸੀ। ਮੁਸ਼ਕੀ ਤੂੰ ਤਾਂ ਬੜੀ ਚਤਰ ਨਿਕਲੀ ਯਾਰ। ਮੈਂ ਸੀਰੀਅਸਲੀ ਕਹੂੰ ਨਾ, ਮੈਂ ਇੰਨਾ ਸੋਚਿਆ ਨਹੀਂ ਸੀਗਾ ਜੋ ਇਸ ਰਿਕਾਰਡਿੰਗ ਦੇ ਵਿੱਚ ਆਇਆ ਕਿ ਲਾਈਕ ਇੱਦਾਂ ਵੀ ਹੋ ਸਕਦਾ ਏ। ਮਤਲਬ ਠੀਕ ਹੈ ਇਹ ਭੱਜੀ ਸੀਗੀ, ਇਹਨੇ ਵਿਆਹ ਕਰਾਇਆ, ਇੰਨੇ ਕੁ ਤੱਕ ਓਕੇ ਸੀਗਾ, ਪਰ ਯਾਰ ਤਿੰਨ ਤਿੰਨ ਵਿਆਹ, ਸੋਲਾਂ ਸਾਲ ਦੀ ਉਮਰ ਦੇ ਵਿੱਚ ਤਿੰਨ ਤਿੰਨ ਵਿਆਹ, ਸੀਰੀਅਸਲੀ ਇਹਦੇ ਪੇਰੈਂਟਸ ਨਾ ਕਿਆ ਕਮਾ ਯਾਰ, ਤੁਸੀਂ ਕਿੱਥੇ ਬੈਠੇ ਹੋ, ਤੁਹਾਨੂੰ ਸਮਝ ਨਹੀਂ ਆ ਰਿਹਾ ਤੁਹਾਡੀ ਕੁੜੀ ਕੀ ਕਰੀ। ਤੁਹਾਡੀ ਕੁੜੀ ਨੂੰ ਵਿਆਹ ਦੀ ਜ਼ਰੂਰਤ ਨਹੀਂ ਹੈ, ਡਾਕਟਰ ਦੀ ਜ਼ਰੂਰਤ ਹੈ, ਡਾਕਟਰ ਦੀ ਜ਼ਰੂਰਤ ਹੈ। ਐਵੇਂ ਨਾ ਆਪਣੇ ਗਲੇ 'ਚ ਕੋਈ ਫਾਹਾ ਲੈ।
ਪਰ ਬਾਅਦ ਚ ਘਰੇ ਆ ਕੇ ਦੇਖਿਆ ਇਹਨੂੰ, ਇਹ ਤਾਂ ਸਾਰੀ ਪੂਰੀ ਦੀ ਪੂਰੀ ਚੇਂਜ ਸੀ।
ਅੱਛਾ, ਵੀ ਉਹ ਹਾਥੀ ਦੇ ਦੰਦ ਉਹ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ, ਉਹ ਕੰਮ ਹੋ ਗਿਆ।
ਹਾਂ, ਉਹ ਗੱਲ ਹੋ ਗਈ ਬਈ।
ਠੀਕ ਹੈ।
ਹੁਣ ਇੰਨੀ ਛੇਤੀ ਗੱਲ ਵੀ ਕਰ ਲਈ, ਬੁਆਏਫ੍ਰੈਂਡ ਵੀ ਬਣਾ ਲਿਆ ਲੈ।
ਅੱਛਾ, ਬੁਆਏਫ੍ਰੈਂਡ ਬਣਾ ਲਿਆ ਨੇ ਹੋਰ?
ਬਣਾ ਲਿਆ। ਉਹ ਤੁ- ਤੁਸੀਂ ਦੇਖਿਆ ਨੀ ਉਹ ਰਿੰਪਲ ਨੇ ਪਾ ਰੱਖਿਆ ਬਲੌਗ।
ਅੱਛਾ, ਉਹ ਗਿਫਟ ਵਗੈਰਾ ਦਿੱਤੇ ਆ ਉਹਦੇ ਬੁਆਏਫ੍ਰੈਂਡ ਨੇ ਦਿੱਤੇ ਆ, ਮੈਂ ਹਜੇ ਦੇਖਿਆ ਨਹੀਂ ਹੈਗਾ।
ਹਾਂ ਹਾਂ ਵੀਰੇ, ਹਾਂ ਹਾਂ। ਮੈਂ ਵੀ ਉਹ ਉਹਦਾ ਵਲੌਗ ਵੇਖਿਆ ਸੀਗਾ ਕਿ ਮੁੰਡਾ ਫੋਟੋਗ੍ਰਾਫਰ ਹੈਗਾ।
ਹੂੰ।
ਇਹ ਕਹੀ ਜਾਂਦੀ ਸੀ ਤੁਸੀਂ ਜਦੋਂ ਇੰਡੀਆ ਆਏ ਮੈਨੂੰ ਮਿਲ ਕੇ ਜਾਇਓ। ਉਹਨੂੰ ਕਹਿ ਰਹੀ ਸੀ, ਕਿਸੇ ਨੇ ਚੈਟ ਪਤਾ ਨਹੀਂ ਕਿਵੇਂ ਉਹਦੇ ਕੋਲੇ ਪਹੁੰਚੀ, ਮੈਸੇਜ ਰਿੰਪਲ ਕੋਲੇ, ਉਹਨੇ ਸਕਰੀਨਸ਼ਾਟ ਵੀ ਦਿਖਾਇਆ ਸੀਗਾ।
ਹੂੰ।
ਤੇ ਇਹਨੇ ਰਿੰਪਲ ਨੇ ਕਿਹਾ, ਕਹਿੰਦਾ ਉਹ ਤਾਂ ਜਲਾਲਾਬਾਦ ਆ, ਸਾਨੂੰ ਕਿਹੜਾ ਪਤਾ ਨਹੀਂ, ਕਹਿੰਦਾ ਤੂੰ ਲੋਕਾਂ ਨੂੰ ਚਾਰ ਸਕਦੀ ਪਰ ਸਾਨੂੰ ਨਹੀਂ। ਇਹ ਗੱਲ ਵੀ ਕਹੀ ਰਿੰਪਲ ਨੇ।
ਅੱਛਾ, ਠੀਕ ਹੈ।
ਹਾਂ ਬਈ।
ਠੀਕ, ਹੁਣ ਮਤਲਬ ਇਹਦੇ ਹੁਣ ਇਹ ਦੁਬਾਰੇ ਆਪਦੇ ਘਰੇ ਗਈ, ਇਹਦੇ ਘਰਦਿਆਂ ਨੇ ਕੁਛ ਕਿਹਾ ਵਗੈਰਾ ਨਹੀਂ ਵੀ ਤੂੰ ਉੱਥੇ ਹੁਣ ਉੱਥੋਂ ਫੇਰ ਉਰੇ ਆ ਗਈ?
ਨਹੀਂ ਨਹੀਂ, ਇਹਨਾਂ ਦੇ ਘਰਦਿਆਂ ਨੇ ਕੁਛ ਨਹੀਂ ਕਿਹਾ। ਬਾਕੀ ਮੈਂ ਇੱਕ ਬਲੌਗ 'ਚ ਨੋਟ ਵੀ ਕੀਤਾ ਸੀਗਾ, ਇਹਦੀ ਮਾਂ ਨਾ ਬਲੌਗ 'ਚ ਹੱਸ ਕੇ ਇਹਦੀ ਮਾਤਾ ਕਹਿ ਰਹੀ ਸੀ, ਹੁਣ ਅਸੀਂ ਲਓ ਜੀ, ਹੁਣ ਅਸੀਂ ਮਹਿਕ ਦਾ ਕਰਨ ਜਾ ਰਹੇ ਹਾਂ ਦੂਜਾ ਵਿਆਹ, ਖੁਸ਼ ਹੋ ਕੇ।
ਹੂੰ। ਅੱਛਾ, ਵੀ ਦੂਜਾ।
ਤੇ ਰਿੰਪਲ ਨੇ ਬੇਇੱਜ਼ਤੀ ਵੀ ਬੇਇੱਜ਼ਤੀ ਵੀ ਬਹੁਤ ਕੀਤੀ ਸੀ ਰਿੰਪਲ ਨੇ ਉਹਦੀ ਮਾਤਾ ਦੀ।
ਅੱਛਾ, ਹੁਣ ਦੂਜਾ ਵਿਆਹ ਕਰਾਉਣ ਜਾ ਰਹੀ ਹੈ ਇੱਕ ਹੋਰ।
ਇਹਦੀ ਮਾਂ ਨੇ ਬੋਲਿਆ ਸੀ ਵੀਰੇ ਬਲੌਗ ਦੇ ਵਿੱਚ, ਇਹੀ ਵਰਡ ਪਿਆ ਹੋਊ ਆਪਣੇ ਰਿੰਪਲ ਦੇ ਉਹਦੇ ਵਿੱਚ ਚੈਨਲ 'ਚ।
ਅੱਛਾ, ਠੀਕ ਹੈ।
ਇਹ ਗੱਲ ਮੁੰਡਾ ਬਿਲਕੁਲ ਸਹੀ ਕਹਿ ਰਿਹਾ ਕਿ ਜਦੋਂ ਇਹਦਾ ਫੇਸ਼ੀਅਲ ਹੋ ਰਿਹਾ ਸੀਗਾ ਤੇ ਇਹਦੀ ਮਾਂ ਨੇ ਕਿਹਾ ਸੀਗਾ ਕਿ ਆਪਾਂ ਮਹਿਕ ਦਾ ਦੁਬਾਰਾ ਵਿਆਹ ਕਰਨ ਲੱਗ ਗਏ ਹਾਂ, ਤੇ ਰਿੰਪਲ ਵੀਰੇ ਨੇ ਕਾਫੀ ਬੋਲਿਆ ਸੀਗਾ, ਉਹ ਵੀ ਮੈਂ ਰੋਮਾਂਚਕ ਦੇਖਿਆ ਸੀਗਾ। ਤੇ ਮੈਂ ਵੀ ਇਸ ਬਾਰੇ ਗੱਲ ਕੀਤੀ ਸੀਗੀ ਕਿ ਮਤਲਬ ਇੱਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ, ਬਹੁਤ ਗੰਦਾ ਲੱਗਦਾ ਹੈ ਨਾ ਜਦੋਂ ਇੱਕ ਮਦਰ ਬੋਲਦੀ ਹੈ। ਚਲੋ ਕੁੜੀ ਤਾਂ ਸਮਝਿਆ ਜਿਵੇਂ ਦੀ ਹੈ ਹੈ ਨਾ, ਮਾਂ ਮੈਨੂੰ ਉਸ ਤੋਂ ਵੀ ਚਾਰ ਕਦਮ ਅੱਗੇ ਲੱਗਦੀ ਹੈ, ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ।
ਤੇ ਬਾਕੀ ਇਹ ਗੱਲ ਰਹੀ ਹੈ ਕਿ ਇਹ ਦੂਜਾ ਵਿਆਹ ਨਹੀਂ। ਬਾਕੀ ਇੱਕ ਗੱਲ ਤੇ ਆਪਾਂ ਕਹਿ ਸਕਦੇ ਮਹਿਕ ਦੀ ਮੰਮੀ ਨੂੰ ਕਿ ਆਂਟੀ ਜੀ ਦੂਜਾ ਵਿਆਹ ਨਹੀਂ ਆਂਦਾ, ਉਸ ਹਿਸਾਬ ਨਾਲ ਇਹ ਤਿੰਨ ਵਿਆਹ ਪਹਿਲੇ ਕਰਵਾ ਚੁੱਕੀ ਸੀ, ਚੌਥਾ ਇਹਦੇ ਨਾਲ ਕਰਵਾਇਆ ਸੀਗਾ ਤੇ ਤੁਸੀਂ ਪੰਜਵੇਂ ਵਿਆਹ ਦੀ ਗੱਲ ਕਰ ਰਹੇ ਸੀਗੇ। ਮੈਂ ਕਿਹਾ ਸੀ ਨਾ ਇਹ ਪੂਜਾ ਸੰਘਾ ਨੂੰ ਪਿੱਛੇ ਕਰੇਗੀ, ਮੈਂ ਇੱਕ ਵੀਡੀਓ 'ਚ ਕਿਹਾ ਸੀਗਾ ਔਰ ਮੇਰੀ ਗੱਲ ਸੱਚ ਹੋ ਗਈ। ਕੁਝ ਲੁਕੀਆਂ ਹੋਈਆਂ ਗੱਲਾਂ ਸਾਹਮਣੇ ਹੁਣ ਆਉਣ ਲੱਗੀਆਂ। ਬਾਕੀ ਪਤਾ ਨਹੀਂ ਹੁਣ ਮੁੰਡਾ ਸੱਚ ਕਹਿ ਰਿਹਾ ਝੂਠ ਕਹਿ ਰਿਹਾ, ਪਰ ਜਿਸ ਹਿਸਾਬ ਨਾਲ ਮੁੰਡਾ ਕਹਿ ਰਿਹਾ ਉਸ ਹਿਸਾਬ ਨਾਲ ਇਹ ਗੱਲਾਂ ਵੈਸੇ ਤਾਂ ਸੋਚਣ ਵਾਲੀਆਂ ਨਾ। ਇੱਕ ਸੋਲਾਂ ਸਾਲ ਦੀ ਕੁੜੀ ਦੇ ਦਿਮਾਗ ਵਿੱਚ ਇੰਨੀਆਂ ਚੀਜ਼ਾਂ ਵਿਆਹ ਨੂੰ ਲੈ ਕੇ ਜਾਂ ਮੁੰਡਿਆਂ ਨੂੰ ਲੈ ਕੇ, ਉਹ ਬੋਰ ਹੋ ਜਾਂਦੀ ਹੈ, ਇੱਕ ਨਹੀਂ ਦੂਜਾ ਨਹੀਂ ਤੀਜਾ ਨਹੀਂ ਚੌਥਾ ਨਹੀਂ ਪੰਜਵਾਂ ਨਹੀਂ, ਇਹ ਸੋ ਇੱਕ ਧਿਆਨ ਦੇਣ ਵਾਲੀਆਂ ਗੱਲਾਂ ਏ। ਮਹਿਕ ਦੀ ਮੰਮੀ ਨੂੰ ਥੋੜਾ ਧਿਆਨ ਦੇਣਾ ਚਾਹੀਦਾ, ਨਹੀਂ ਤੇ ਤੁਹਾਡੇ ਲਈ ਅੱਗੇ ਜਾ ਕੇ ਬਹੁਤ ਔਖਾ ਕੰਮ ਹੋ ਜਾਣਾ ਏ। ਚਲੋ ਅੱਗੇ ਸੁਣਦੇ ਹਾਂ।
ਤੁਹਾਡੇ ਕੋਲ ਤਾਂ ਮਹੀਨਾ ਕੁ ਰਹੀ ਆ ਉਦੋਂ ਮੈਂ ਇਹਨੂੰ ਰੋਟੀ ਵਗੈਰਾ ਬਣਾਉਣੀ ਨਹੀਂ ਆਉਂਦੀ।
ਹਾਂ ਹਾਂ ਵੀਰੇ, ਹਾਂ ਇੱਕ ਗੱਲ ਹੋਰ, ਇਹ ਚੀਜ਼ ਕਹੀ ਸੀ, ਆਪਾਂ ਝੂਠ ਨਹੀਂ ਬੋਲਦੇ ਨਾ, ਜਿਹੜੀ ਗੱਲ ਸਹੀ ਆ, ਰੀਅਲਟੀ ਆ, ਮੈਂ ਉਹੀ ਕਹੂੰਗਾ। ਇਹ ਗੱਲ ਪਤਾ ਨਹੀਂ ਕਿਵੇਂ ਕੀ ਸੋਚ ਕੇ ਕਹੀ, ਕੀ ਇਹਨਾਂ ਦਾ ਕਾਰੋਬਾਰ ਆਪਾਂ ਨੂੰ ਕੁਝ ਨਹੀਂ ਪਤਾ। ਬਸ ਇਹ ਗੱਲ ਜ਼ਰੂਰ ਕਹੀ ਸੀਗੀ ਵੀ ਸਾਡੀ ਕੁੜੀ ਅਠਾਈ ਦਿਨ ਲਾ ਗਈ ਤੇ ਉਹਦੇ ਜਿੰਨੇ ਪੈਸੇ ਬਣਦੇ ਦੇ ਦਿਓ ਬਸ।
ਅੱਛਾ ਵੀ ਅਠਾ ਅੱਛਾ, ਇਹ ਚੱਕਰ ਕਿਹਾ ਵੀ ਇਹ ਕਾਹਦੇ ਇਹਦੇ ਕਾਹਦੇ ਪੈਸੇ? ਪੈਸੇ ਤਾਂ ਕਹਿ ਮੇਰੇ ਬਣਦੇ, ਕਹਿ ਪੈਸੇ ਤਾਂ ਮੇਰੇ ਬਣਦੇ ਸੀ, ਕਹਿ ਮੈਨੂੰ ਇੰਨੇ ਦਿਨ ਰੱਖਿਆ ਵੀ ਵਧੀਆ ਕੱਪੜੇ ਦਵਾਏ, ਖਾਣਾ ਪੀਣਾ।
ਸਕਦੇ ਹਾਂ ਜਦੋਂ ਕੁਝ ਪਤਾ ਨਹੀਂ ਹਨਾ। ਹਾਂ, ਉਹੀ ਤਾਂ ਗੱਲ ਆ ਨਾ, ਇਹ ਚੀਜ਼ ਦੀ ਮੈਨੂੰ ਸਮਝ ਨਹੀਂ ਆਈ ਬਸ ਵੀ ਇਹ ਕਿਉਂ ਬੋਲਿਆ ਉਹਨਾਂ ਨੇ।
ਫਿਰ ਠੀਕ ਹੈ।
ਵਾਓ ਆਂਟੀ ਜੀ, ਸਲੋ ਕਲੈਪਿੰਗ ਫੋਰ you. ਮਤਲਬ ਤੁਸੀਂ ਆਪਦੀ ਕੁੜੀ ਦਾ ਰਾਤਾਂ ਦਾ ਰੇਟ ਲਗਾਉਂਦੇ ਹੋ ਕਿ ਮੇਰੀ ਕੁੜੀ ਅਠਾਈ ਡੇਜ਼ ਤੁਹਾਡੇ ਘਰ ਰਹਿ ਕੇ ਗਈ ਹੈ ਤੇ ਉਹ ਪੈਸੇ। ਹੁਣ ਮੁੰਡੇ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਨੇ ਕੀ ਕਾਰੋਬਾਰ ਸੀਗਾ, ਉਹਨਾਂ ਨੇ ਪੈਸੇ ਮੰਗੇ ਐ, ਐਲਮਨੀ ਮੰਗ ਰਹੇ ਸੀਗੇ। ਮਤਲਬ ਇਹ ਕੀ ਮਤਲਬ ਹੈ ਕਿ ਉਹ ਅਠਾਈ ਦਿਨ ਤੁਹਾਡੇ ਘਰ ਰਹਿ ਕੇ ਗਈ ਹੈ? ਇਹ ਤਾਂ ਫਿਰ ਦੂਜੇ ਪਾਸੇ ਗਿਣਿਆ ਜਾਂਦਾ ਹੈ। ਯਾਰ ਤੂੰ ਮਾਂ ਹੈ, ਤੂੰ ਸੀਰੀਅਸ, ਤੈਨੂੰ ਸ਼ਰਮ ਆਣੀ ਚਾਹੀਦੀ ਹੈ। ਮੇਰਾ ਦਿਲ ਕਰਾ ਮੈਂ ਪਹਿਲਾਂ ਨਾ ਤੇਰੇ ਮੂੰਹ 'ਚ ਚਪੇੜਾ ਮਾਰਾਂ। ਤੂੰ ਵੀ ਇਹੋ ਜਿਹੀ ਹੋਣੀ ਹੈ ਤਾਂ ਹੀ ਤੇਰੀ ਕੁੜੀ ਇਦਾਂ ਦੀ ਨਿਕਲੀ ਹੈ। ਤੂੰ ਚੱਜ ਦੀ ਹੁੰਦੀ ਨਾ ਤੇ ਤੇਰੀ ਕੁੜੀ ਜ਼ਰੂਰ ਚੱਜ ਦੀ ਨਿਕਲਦੀ। ਯਾਰ ਤੂੰ ਕਿੱਡੀ ਬੇਸ਼ਰਮ ਸਿਰੇ ਦੀ। ਸੀਰੀਅਸਲੀ ਕਹਾਂ ਨਾ, ਉਹ ਭਲਾ ਮਾਨਸੋ ਬੰਦਾ ਉਹ ਪਤਾ ਨਹੀਂ ਕਿਵੇਂ ਫਸ ਗਿਆ ਤੁਹਾਡੇ ਜਾਲਾਂ 'ਚ। ਕੋਈ ਹੋਰ ਹੁੰਦਾ ਨਾ ਤੁਹਾਨੂੰ ਦੋਨਾਂ ਨੂੰ ਨਾ ਹੁਣ ਤੱਕ ਵੱਢ ਦੇਣਾ ਸੀਗਾ। ਯਾਰ ਜਿਹੜੀ ਮਾਂ ਆਪਦੀ ਕੁੜੀ ਦਾ ਦਿਨਾਂ ਦਾ ਰੇਟ ਡਿਸਾਈਡ ਕਰ ਰਹੀ ਹੈ, ਪੈਸੇ ਮੰਗ ਰਹੀ ਹੈ, ਉਹ ਸੋਚੋ ਤੁਸੀਂ ਮਾਂ ਕਿਵੇਂ ਦੀ ਹੋਏਗੀ। ਜੇ Mehakpreet ਅੱਜ ਐਵੇਂ ਦੀ ਹੈ ਨਾ ਤੇ ਇਹਦੇ 'ਚ ਮਤਲਬ ਕਿ ਸੌ ਪਰਸੈਂਟ ਇਹਦੀ ਮਾਂ ਜ਼ਿੰਮੇਵਾਰ ਹੈ, ਇਹਦੀ ਮਾਂ ਨੂੰ ਸ਼ਰਮ ਆਉਣੀ ਚਾਹੀਦੀ। ਮੈਨੂੰ ਤਾਂ ਇਹ ਲੱਗਦਾ ਕਿ ਜੋ ਇਹਦੀ ਮਾਂ ਆਪਣੀ ਜਵਾਨੀ 'ਚ ਕਰਦੀ ਹੋਣੀ ਨਾ, ਉਹੀ ਉਹਨੇ ਆਪਣੀ ਕੁੜੀ ਨੂੰ ਸਿਖਾਇਆ ਹੋਣਾ। ਬਹੁਤ ਹੀ ਸ਼ਰਮ ਦੀ ਗੱਲ ਹੈ, ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈ। ਅਗਰ ਤੁਸੀਂ ਆਪਣਾ ਇਸ ਚੀਜ਼ ਤੇ ਜੋ ਵੀ ਮੁੰਡੇ ਨੇ ਤੁਹਾਡੇ ਤੇ ਐਲੀਗੇਸ਼ਨ ਲਗਾਏ ਕਲੈਰੀਫਿਕੇਸ਼ਨ ਨਹੀਂ ਦਿੰਦੇ, ਦੈਟ ਮੀਨ ਤੁਸੀਂ ਸਾਰੇ ਜਣੇ ਗਲਤ ਹੋ। ਤੁਸੀਂ ਉਹਨਾਂ ਨਾਲ ਇਹ ਸਭ ਕੁਝ ਕੀਤਾ ਤਾਂ ਬੰਦਾ ਉਹ ਆ ਕੇ ਅੱਗੇ ਬੋਲਿਆ ਹੈ। ਪਰ ਬੜੀ ਸ਼ਰਮ ਦੀ ਗੱਲ ਹੈ ਸੀਰੀਅਸਲੀ। ਮੇਰੇ ਵੱਲੋਂ ਤੁਹਾਨੂੰ ਸੌ ਜੁੱਤੀਆਂ ਤੁਹਾਡੇ ਸਿਰ ਦੇ ਵਿੱਚ। ਤੇ ਇਹ ਜੀਆਂ ਦਾ ਮੈਂ ਸੱਚੀ ਗੱਲ ਕਹਾਂ ਨਾ, ਜਿਹੜੇ ਲੋਕੀ ਇਹਦੇ ਨਾਲ ਫੋਟੋਜ਼ ਖਿਚਵਾਉਂਦੇ ਸੀ ਨਾ ਮਹਿਕ ਦੇ ਨਾਲ, ਦੱਸ ਦਿਓ ਆਪਣੇ ਘਰਦਿਆਂ ਨੂੰ ਜਾ ਕੇ, ਹੁਣ ਉੱਥੇ ਫੋਟੋ ਲਗਾ ਲਿਓ ਮਹਿਕ ਦੀ। ਕਹਿੰਦੇ ਸੀ ਵਿਆਹ 'ਚ ਕਿ ਕਿੱਥੇ ਫੋਟੋਜ਼ ਕਰਵਾ ਰਹੇ ਸੀਗੇ, ਲਗਾ ਦਿਓ। ਇਹ ਚੌਥੇ ਵਿਆਹ ਵਾਲੀ ਹੈ, ਇਹਨੇ ਤੇ ਪੂਜਾ ਸੰਘਾ ਨੂੰ ਵੀ ਪਿੱਛੇ ਕਰਤਾ ਹੁੰਦਾ, ਫਿਰ ਵੀ ਤਿੰਨ ਕਰਾਏ ਸੀਗੇ, ਉਹ ਲੀਗਲ ਤਰੀਕੇ ਨਾਲ ਕਰਾਏ ਸੀਗੇ। ਤੂੰ ਤੂੰ ਤਾਂ ਸੋਲਾਂ ਸਾਲ ਦੀ ਨੇ ਦਸ ਚਾਰ ਕਰਵਾ ਲਏ, ਅੱਗੇ ਜਾ ਕੇ ਜਦ ਤੱਕ ਤੂੰ ਛੱਬੀਆਂ ਤੀਹਾਂ ਦੀ ਪਹੁੰਚਣਾ, ਮੈਨੂੰ ਤਾਂ ਵੀਹ ਤੀਹ ਤੇ ਤੇਰੇ ਪਾਰ ਹੀ ਹੋ ਜਾਣੇ ਆ। ਸੋ ਬਹੁਤ ਹੀ ਸ਼ਰਮ ਦੀ ਗੱਲ ਹੈ, ਜਿਹੜੀਆਂ ਕੁੜੀਆਂ ਇਹਨੂੰ ਦੇਖਦੀਆਂ ਹੈ ਜਾਂ ਜਿਹੜੇ ਮੁੰਡੇ ਇਹਨੂੰ ਦੇਖਦੇ ਜਾਂ ਜਿਹੜੇ ਇਹਦੇ ਨਾਲ ਗਾਟੀ ਪਾਉਣ ਦੀ ਸੋਚ ਰਹੇ ਆ, ਸੋਚ ਸਮਝ ਕੇ ਪਾਇਓ। ਮਹਿਕ ਦੀ ਮੰਮੀ ਤੇ ਇੱਕ ਇੱਕ ਦਿਨ ਦਾ ਹਿਸਾਬ ਲਗਾਉਂਦੀ ਹੈ, ਫਿਰ ਬਾਅਦ ਵਿੱਚ ਬੋਲੋਗੀ ਕੁੜੀਆਂ ਬੜੀਆਂ ਖਰਾਬ ਹੁੰਦੀਆਂ, ਪੈਸੇ ਲੈ ਕੇ ਚਲ ਜਾਂਦੀ। ਇਹ ਬਾਕੀ ਇਹ ਮੁੰਡਾ ਵੀ ਘੱਟ ਨਹੀਂ ਹੈ, ਠੀਕ ਹੈ। ਜੇ ਉਹ ਗਲਤ ਹੈ ਤਾਂ ਤੂੰ ਵੀ ਬਰਾਬਰ ਦਾ ਗਲਤ ਹੈ, ਤੈਨੂੰ ਵੀ ਐਡਾ ਸਟੈਪ ਨਹੀਂ ਚੱਕਣਾ ਚਾਹੀਦਾ। ਹੁਣ ਤੂੰ ਆ ਕੇ ਆਪਣੇ ਆਪ ਨੂੰ ਸਹੀ ਦੱਸ ਦਿੱਤਾ, ਚੱਲ ਠੀਕ ਹੈ, ਹੋ ਸਕਦਾ ਤੇਰੇ ਨਾਲ ਧੱਕਾ ਹੋਇਆ, ਕੋਈ ਵੱਡੀ ਗੱਲ ਨਹੀਂ ਕਿ ਤੂੰ ਆਪਣੀ ਗੱਲ ਰੱਖੀ ਹੈ। ਤੂੰ ਮੈਨੂੰ ਪਤਾ ਸੀਗਾ ਅੱਜ ਨਾ ਕੱਲ੍ਹ ਇਹ ਗੱਲ ਤਾਂ ਬਾਹਰ ਆਣੀ ਆਣੀ ਹੈ ਨਾ, ਇੱਦਾਂ ਤਾਂ ਹੋ ਨਹੀਂ ਸਕਦਾ ਕਿ ਕੋਈ ਗੱਲ ਹਮੇਸ਼ਾ ਲੁਕੀ ਰਹੇ। ਤੇ ਜਿਹੜਾ ਕੇਸ ਇੱਕ ਵਾਰ ਸੋਸ਼ਲ ਮੀਡੀਆ ਤੇ ਆ ਗਿਆ, ਉਸ ਕੇਸ ਦੀ ਪੂਰੀ ਡਿਟੇਲ ਨਾ ਹੋਵੇ ਸੋਸ਼ਲ ਮੀਡੀਆ ਤੇ, ਇਹ ਕਦੇ ਹੋ ਨਹੀਂ ਸਕਦਾ। ਮੈਂ ਪਹਿਲੇ ਹੀ ਮੈਨੂੰ ਪਤਾ ਸੀਗਾ ਜਦੋਂ ਇਹ ਕਹਿੰਦੇ ਸੀਗੇ ਕਿ ਅਸੀਂ ਨਹੀਂ ਦੱਸਣਾ, ਉਹਨਾਂ ਨੇ ਡਿਸਾਈਡ ਕਰ ਲਿਆ, ਕਿਉਂਕਿ ਮੁੰ- ਕੁੜੀ ਨਾ ਦੱਸਦੀ ਮੁੰਡੇ ਨੇ ਦੱਸ ਦੇਣਾ, ਮੁੰਡਾ ਦੱਸਦਾ ਕੁੜੀ ਨੇ ਦੱਸ ਦੇਣਾ ਸੀ। ਅੱਜ ਕੱਲ੍ਹ ਜਾਂ ਪਰਸੋਂ ਆ ਹੀ ਜਾਣਾ ਸੀਗਾ। ਸੋ ਇੱਕ ਪਾਸੇ ਦਾ ਤਾਂ ਆ ਹੀ ਗਿਆ। ਸੋ ਇੱਕ ਪਾਸੇ ਤੋਂ ਆਹੀ ਨਤੀਜਾ ਨਿਕਲਦਾ ਤੇ ਕੁੜੀ ਹੈ ਸਾਈਕੋ, ਤੇ ਕੁੜੀ ਨੂੰ ਹੈ ਦਿਮਾਗੀ ਬਿਮਾਰੀ, ਤੇ ਉਹਨੂੰ ਜ਼ਰੂਰਤ ਹੈ ਡਾਕਟਰ ਦੀ, ਨਾ ਕਿ ਮੁੰਡਿਆਂ ਦੀ ਤੇ ਨਾ ਕਿ ਬੰਦਿਆਂ ਦੀ, ਕਿਉਂਕਿ ਉਹ ਬਹੁਤ ਹੀ ਰੰਗੀਨ ਟਾਈਪ ਦੀ ਹੈ। ਕੀ ਪਤਾ ਉਹਨੂੰ ਮੁੰਡਿਆਂ ਨਾਲ ਗੱਲ ਕਰਨਾ ਵਧੀਆ ਲੱਗਦਾ ਹੋਵੇ, ਵੱਖ-ਵੱਖ ਬੰਦਿਆਂ ਨਾਲ ਘੁੰਮਣਾ ਫਿਰਨਾ, ਗੱਲ ਕਰਨਾ, ਰਹਿਣਾ, ਇਹ ਉਹ ਲਟਰਮ ਪਟਰਮ। ਹੁਣ ਮੈਂ ਕੀ ਕਵਾਂ, ਸਾਰੇ ਸਮਝ ਹੀ ਗਏ ਹੈ, ਕਿਉਂਕਿ ਇਹ ਇੱਕ ਬਿਮਾਰੀ ਹੋ ਸਕਦੀ ਹੈ, ਕਿਉਂਕਿ ਜੋ ਇਨਸਾਨ ਚਲੋ ਕਿਸੇ ਨਾਲ ਪਿਆਰ ਵੀ ਕਰਦਾ, ਘਰੋਂ ਹੀ ਭੱਜ ਗਿਆ, ਪਰ ਉਹ ਇਹੋ ਜਿਹੇ ਲੱਛਣ ਕਰੇਗਾ, ਇਹ ਮਤਲਬ ਬੜੀ ਅਟਪਟੀ ਜਿਹੀ ਗੱਲ ਹੈ, ਹਨਾ। ਤੇ ਬਾਕੀ ਮੈਂ ਇਹ ਵੀਡੀਓ ਮੈਂ ਇਸ ਕਰਕੇ ਬਣਾਇਆ ਕਿ ਦੇਖੋ ਦੁਨੀਆ ਕਿਵੇਂ ਦੀ ਹੈ, ਵੀ ਦੀਦੀ ਜੀ ਤੁਸੀਂ ਬਹੁਤ ਚੰਗੇ ਹੋ। ਐਨੀਵੇਜ਼, ਤੇ ਮੈਂ ਵੀਡੀਓ ਨੂੰ ਕਰਦੀ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਓ। ਬਾਏ ਬਾਏ, ਟੇਕ ਕੇਅਰ। ਤੇ ਹਾਂਜੀ, ਮੈਂ ਬਾਕੀ ਥੋੜੀ ਜਿਹੀ ਵੀਡੀਓ ਲਗਾਈ ਹੈ, ਬਾਕੀ ਵੀਰੇ ਦੇ ਚੈਨਲ ਤੇ ਪੂਰੀ ਪਈ, ਮੈਂ ਛੋਟੀਆਂ ਛੋਟੀਆਂ ਕਲਿੱਪਸ ਲਗਾਈਆਂ, ਬਾਕੀ ਉਹਨਾਂ ਨੇ ਪ੍ਰੋਪਰ ਰਿਕਾਰਡਿੰਗ ਪਾਈ ਹੋਈ ਹੈ। ਤੁਸੀਂ ਉਹਨਾਂ ਦੇ ਚੈਨਲ ਤੇ ਜਰੂਰ ਵਿਜ਼ਿਟ ਕਰਕੇ ਸੁਣ ਕੇ ਆਣਾ ਹੈ। ਅੱਧੇ ਤਾਂ ਦੇਖ ਵੀ ਆਏ ਆ ਜਿਨ੍ਹਾਂ ਨੇ ਮੈਨੂੰ ਦੱਸਿਆ ਹੈ, ਤੇ ਜਿਨ੍ਹਾਂ ਨੇ ਨਹੀਂ ਦੇਖੀ ਹੈ ਤੁਸੀਂ ਉਹਨਾਂ ਦੇ ਚੈਨਲ ਤੇ ਜਰੂਰ ਜਾ ਕੇ ਦੇਖ ਕੇ ਆਣਾ ਹੈ। ਤੇ ਹਾਂਜੀ, ਇੰਸਟਾਗ੍ਰਾਮ ਤੇ ਮੈਨੂੰ ਜਰੂਰ ਫੋਲੋ ਕਰੋ। ਤੁਸੀਂ ਵੀ ਮੇਰੀ ਕਲਿੱਪਸ ਦੀਆਂ ਕੋਈ ਸਟੋਰੀਆਂ ਸਟਾਰੀਆਂ ਪਾਇਆ ਕਰੋ, ਟੈਗ ਕਰਕੇ ਮੈਂ ਸ਼ੇਅਰ ਕਰਿਆ ਕਰੂੰਗੀ। So bye bye, take care guys. ਮੈਂ ਕਿਹਾ ਸੀ ਨਾ ਸਕੈਮਰ ਅਲਰਟ, ਹਾਂ ਉਹ ਮੈਂ ਕਹਿਣਾ ਦੂਸਰੀ ਵੀਡੀਓ 'ਚ ਕਿਹਾ ਹੋਇਆ, ਐਕਚੁਅਲੀ ਉਹ ਆਈ ਨਹੀਂ ਅਜੇ ਤੱਕ, ਸ਼ਾਇਦ ਇਹ ਆ ਜਾਏ ਉਸ ਤੋਂ ਪਹਿਲੇ। ਅਲਰਟ ਰਿਹਾ ਕਰੋ, ਖਾਸ ਕਰਕੇ ਸੋਸ਼ਲ ਮੀਡੀਆ ਨੂੰ ਦੇਖ ਕੇ ਇੱਕਦਮ ਨਾ ਸੋਚ ਲਿਆ ਕਰੋ ਕਿ ਜੋ ਬੰਦਾ ਜਿਵੇਂ ਦਿਖਾ ਰਿਹਾ ਉਵੇਂ ਦਾ ਹੀ ਹੈਗਾ ਏ। ਸੋ ਧਿਆਨ ਨਾਲ। Bye bye, take care guys.